ਜਿਹੜਾ ਸਾਡਾ ਪੈਂਡੈਂਸੀ ਹੈ, ਉਹ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਲੋ ਹੈ। ਔਰ ਮੈਂ ਇਹ ਮੰਨ ਕੇ ਚੱਲਦਾ ਕਿਉਂਕਿ ਸਰਕਾਰ ਅ, ਤੁਹਾਡੇ ਦੁਆਰ ਇਹ ਅ, ਅਸੀਂ ਇੱਕ ਪ੍ਰੋਜੈਕਟ ਲੈ ਕੇ ਚੱਲੇ ਸੀਗੇ, ਜਿਹਦੇ ਨਾਲ ਲੋਕਾਂ ਨੂੰ ਹਰ ਤਰ੍ਹਾਂ ਦੀਆਂ ਸਰਵਿਸਿਜ਼ ਨੇ ਜਿਹੜੀਆਂ ਉਹ ਘਰ ਬੈਠੇ ਵੀ ਅੱਜ ਪੰਜਾਬ ਦੇ ਵਿੱਚ ਮਿਲ ਰਹੀਆਂ ਨੇ, ਸੇਵਾ ਕੇਂਦਰਾਂ ਦੇ ਜ਼ਰੀਏ ਵੀ ਮਿਲ ਰਹੀਆਂ ਨੇ ਔਰ ਕਨੈਕਟ ਪੋਰਟਲ ਦੇ ਜ਼ਰੀਏ ਵੀ ਮਿਲ ਰਹੀਆਂ ਨੇ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਨਾ ਹੋ ਸਕੇ। ਇਹ ਸਾਰਾ ਪ੍ਰੋਸੈਸ ਹੈ ਅਸੀਂ ਸ਼ੁਰੂ ਕੀਤਾ ਹੋਇਆ ਹੈ। ਔਰ ਅ, ਪਿਛਲੇ ਸਾਲ ਵੀ ਸਾਨੂੰ ਇੰਨਾ ਸਰਵਿਸ ਇੰਨੀ ਵਧੀਆ ਸਰਵਿਸ ਡਿਲੀਵਰੀ ਦੇ ਲਈ ਹੀ ਪੂਰੇ ਭਾਰਤ ਦੇ ਵਿੱਚੋਂ ਸਾਨੂੰ ਪਹਿਲਾ ਨੰਬਰ ਹੈ ਸਾਡੇ ਡਿਪਾਰਟਮੈਂਟ ਨੂੰ ਮਿਲਿਆ ਸੀਗਾ। ਅ, ਲੋਕਾਂ ਦੀ ਦੀ ਸਹੂਲਤ ਨੂੰ ਦੇਖਦੇ ਹੋਏ ਪਿਛਲੇ ਸਮੇਂ ਦੇ ਵਿੱਚ ਅਸੀਂ ਜੋ ਜੋ ਰਜਿਸਟਰੀਆਂ ਨੇ, ਜੋ ਇੰਤਕਾਲ ਨੇ, ਉਹ ਵੀ ਸਾਰੇ ਸਾਰਾ ਸਿਸਟਮ ਆਨਲਾਈਨ ਕਰ ਦਿੱਤਾ ਸੀਗਾ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਡਿਪਾਰਟਮੈਂਟ ਦੇ ਅਣਥੱਕ ਯਤਨਾਂ ਦੀ ਵਜ੍ਹਾ ਕਰਕੇ ਪੰਜਾਬ ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਪਹਿਲਾ ਸੂਬਾ ਬਣ ਚੁੱਕਿਆ ਜਿਸ ਨੇ ਡਾਊਨ ਦ ਲਾਈਨ, ਸਭ ਤੋਂ ਨੀਚੇ ਤੱਕ, ਚਾਹੇ ਉਹ ਅ, ਪਟਵਾਰੀ ਨੇ, ਨੰਬਰਦਾਰ ਨੇ, ਐਮਸੀ ਨੇ ਔਰ ਅ, ਸਰਪੰਚਸ, ਜਿਨ੍ਹਾਂ ਤੋਂ ਕਈ ਕੇਸਿਸ ਦੇ ਵਿੱਚ ਰਿਪੋਰਟ ਹੋਣੀ ਹੁੰਦੀ ਹੈ, ਉਹ ਸਾਰੇ ਦੇ ਸਾਰੇ ਆਨਲਾਈਨ ਹੋ ਚੁੱਕੇ। ਯਾਨੀ ਕਿ ਕਿਸੇ ਵੀ ਐਪਲੀਕੈਂਟ ਨੂੰ ਨਾ ਸਰਪੰਚ ਕੋਲੇ, ਨਾ ਐਮਸੀ ਕੋਲੇ, ਨਾ ਪਟਵਾਰੀ ਨੰਬਰਦਾਰ ਕੋਲੇ, ਉਹਨਾਂ ਕੋਲ ਜਾਣ ਦੀ ਲੋੜ ਨਹੀਂ ਹੈ। ਸਾਡੇ ਕੋਲ ਜਦੋਂ ਇੱਕ ਵਾਰੀ ਐਪਲੀਕੇਸ਼ਨ ਆ ਗਈ ਤੇ ਆਨਲਾਈਨ ਉਹ ਨਿਚਲੇ ਲੈਵਲ ਤੱਕ ਜਾਣੀ ਹੈ ਤੇ ਉੱਥੋਂ ਪ੍ਰੋਸੈਸ ਹੋ ਕੇ ਉਹ ਉੱਪਰ ਤੱਕ ਆ ਜਾਣੀ ਹੈ। ਸੋ ਇਹ ਅ, ਕਈ ਸਾਰੇ ਇਨੀਸ਼ੀਏਟਿਵਸ ਨੇ ਜਿਹੜੇ ਸਾਡੇ ਮਹਿਕਮੇ ਵੱਲੋਂ ਲਏ ਗਏ ਨੇ ਤੇ ਮੈਂ ਪੰਜਾਬ ਨੂੰ ਆਸ਼ਵਸਤ ਕਰਨਾ ਚਾਹੁੰਦਾ, ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ ਜਿਹੜੀ ਜਿਹੜੀਆਂ ਪ੍ਰੀਲਿਮਿਨਰੀ ਸਰਵਿਸਿਜ਼ ਅਸੀਂ ਤਕਰੀਬਨ ਸਾਢੇ ਪੰਜ ਸੌ ਦੇ ਅ, ਦੇ ਕਰੀਬ ਅਸੀਂ ਸੇਵਾ ਕੇਂਦਰਾਂ ਦੇ ਜ਼ਰੀਏ ਦਿੰਨੇ ਆ, ਉੱਥੇ ਉਹਨਾਂ ਦੀ ਖੱਜਲ ਖੁਆਰੀ ਨਹੀਂ ਹੋਣ ਦਿੱਤੀ ਜਾਵੇਗੀ।
ਅਰੋੜਾ ਸਾਹਿਬ, ਹੱਲੇ ਵੀ ਅ, ਤੁਸੀਂ ਕਹਿ ਰਹੇ ਹੋ ਕਿ ਪੈਂਡੈਂਸੀ ਨਹੀਂ ਹੈਗੀ, ਪਰ ਅ, ਬਹੁਤ ਸਾਰੇ ਹੱਲੇ ਵੀ ਫੋਨਿੰਗ ਨੈਟਵਰਕਸ ਇਦਾਂ ਦੇ ਹੈਗੇ ਨੇ ਜਿਨ੍ਹਾਂ ਦੇ ਤੁਸੀਂ ਅਗਰ ਦਸ ਛਿਹੱਤਰ ਡਾਇਲ ਕਰੋ, ਪਹਿਲੀ ਗੱਲ ਤਾਂ ਨੰਬਰ ਲੱਗਦਾ ਹੀ ਨਹੀਂ, ਤੇ ਜੇ ਲੱਗਦਾ ਹੈ ਤਾਂ ਨਾਲ ਨਾਲ ਕੱਟਿਆ ਵੀ ਜਾਂਦਾ। ਯਾਨੀ ਕਿ ਇਹਦੇ ਵਿੱਚ ਹੁਣ ਇੱਕ ਸਵਾਲ ਇਹ ਖੜਾ ਹੁੰਦਾ, ਕੀ ਉਹ ਕਮੀ ਟੈਲੀਕਾਮ ਕੰਪਨੀ ਵੱਲੋਂ ਹੈ ਕਿ ਤੁਹਾਡੇ ਨਾਲ ਉਹਦੀ ਕੋਆਰਡੀਨੇਸ਼ਨ ਨਹੀਂ ਬਣ ਰਹੀ?
ਨਹੀਂ, ਪਰ ਇਹੋ ਜਿਹੀ ਕੋਈ ਸਾਡੇ ਅ, ਸਾਡੇ ਡਿਪਾਰਟਮੈਂਟ ਦੇ ਨੋਟਿਸ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ। ਜੇ ਕੋਈ ਇਹੋ ਜਿਹਾ ਪਾਰਟਿਕੂਲਰ ਕੇਸ ਹੈ ਤਾਂ ਪਲੀਜ਼ ਤੁਸੀਂ ਸਾਨੂੰ ਉਹ ਜ਼ਰੂਰ ਅਪਡੇਟ ਕਰੋ।
ਜਿਹੜੀ
ਕਈ ਵਾਰੀ ਹੋ ਸਕਦਾ ਕਿ ਬਿਯੋਂਡ ਟਾਈਮਲਾਈਨ ਹੈ ਜਿਹੜਾ ਵੀ ਜੇ ਸਪੋਜ਼ ਰਾਤ ਨੂੰ
ਸਰ, ਸਾਡੇ ਕਾਲ ਸੈਂਟਰ
ਆਫਟਰ ਆਵਰਸ
ਉਹਨਾਂ ਨੂੰ ਕਾਲ ਬੈਕ ਵੀ ਜਾਂਦੀ ਸਰ, ਕਾਲ ਬੈਕ ਜਾਂਦੀ, ਜਿਹੜੇ ਕਾਲ ਡ੍ਰੌਪ ਹੁੰਦੇ, ਕਾਲ ਬੈਕ ਵੀ ਜਾਂਦੀ ਸਰ।
ਕਾਲ ਸੈਂਟਰ ਕਾਲ ਕਰ ਰਹੇ ਨੇ ਸਰ।
ਜੇ ਕੋਈ ਕਾਲ ਡ੍ਰੌਪ ਹੋਊਗੀ, ਆਨਸਰ ਨਹੀਂ ਹੋਊਗੀ ਤੇ ਉਹ ਕਾਲ ਬੈਕ ਵੀ ਜਾਣੀ ਹੈ। ਸੋ ਇਸ ਕਰਕੇ ਜੇ ਕੋਈ ਇਹੋ ਜਿਹਾ ਅ, ਕੋਈ ਤੁਹਾਡੇ ਧਿਆਨ ਦੇ ਵਿੱਚ ਤਾਂ ਸਾਨੂੰ ਜ਼ਰੂਰ ਅਪਡੇਟ ਕਰੋ।
ਹੋਰ ਜੀ?
ਦੂਸਰਾ ਸਰ, ਅਵਾਰਡ ਮਿਲਿਆ ਰਾਸ਼ਟਰਪਤੀ ਦੇ ਵੱਲੋਂ, ਕੀ ਉਹ ਉਪਲਬਧੀਆਂ ਸੀ ਜਿਸ ਦੀ ਵਜ੍ਹਾ ਦੇ ਕਰਕੇ ਅਵਾਰਡ ਦਿੱਤਾ ਗਿਆ ਔਰ ਕੀ ਕੀ ਚੀਜ਼ਾਂ ਉਹਦੇ ਲਈ ਕਰਨੀਆਂ?
ਅ, ਦੇਖੋ, ਇਸ ਤਰ੍ਹਾਂ ਕਿ ਅ, ਪਿਛਲੇ ਪੌਣੇ ਚਾਰ ਸਾਲਾਂ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਰਹੀਆਂ ਨੇ, ਸਾਡੀ ਸਾਰੇ ਮਿਨਿਸਟਰ ਦੀਆਂ, ਕਿ ਆਪੋ ਆਪਣੇ ਡਿਪਾਰਟਮੈਂਟ ਦੇ ਵਿੱਚ ਅਸੀਂ ਬੈਸਟ ਪਰਫਾਰਮ ਕਰ ਸਕੀਏ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਔਰ ਮਾਣ ਹੈ ਕਿ ਪੂਰੇ ਮੁਲਕ ਦੇ ਵਿੱਚ ਐਨਰਜੀ ਐਫੀਸ਼ੀਐਂਸੀ ਦੇ ਖੇਤਰ ਦੇ ਵਿੱਚ ਪੰਜਾਬ ਨੂੰ ਸੈਕੰਡ ਅਵਾਰਡ ਹੈ ਜਿਹੜਾ ਉਹ ਮਿਲਿਆ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਵੱਡੀ ਅ, ਉਪਲਬਧੀ ਹੈ। ਪਿਛਲੇ ਸਮੇਂ ਦੇ ਵਿੱਚ ਤਕਰੀਬਨ ਅਠਾਰਾਂ ਹਜ਼ਾਰ ਐਗਰੀਕਲਚਰ ਪੰਪ ਸੈੱਟ ਜਿਹੜੇ ਪੰਜਾਬ ਦੇ ਵਿੱਚ ਉਹ ਇੰਸਟਾਲ ਹੋ ਚੁੱਕੇ, ਸਾਢੇ ਅੱਠ ਸੌ ਬਿਲਡਿੰਗਸ ਨੂੰ ਅਸੀਂ E C B C ਕੰਪਲਾਇੰਟ ਹੈ ਉਹ ਕਰ ਚੁੱਕੇ ਹਾਂ। ਅ, ਸਰਕਾਰੀ ਬਿਲਡਿੰਗਸ ਨੇ ਜਿਹੜੀਆਂ ਪੈਂਤੀ ਮੈਗਾਵਾਟ, ਉਹਨਾਂ ਦੇ ਉੱਪਰ ਸੋਲਰਾਈਜੇਸ਼ਨ ਜਿਹੜੀ ਉਹ ਕਰ ਚੁੱਕੇ ਹਾਂ। ਪੱਚੀ ਦੇ ਕਰੀਬ ਮੈਗਾਵਾਟ ਹੋਰ ਇੰਸਟਾਲੇਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ। ਸੋ ਬਹੁਤ ਸਾਰੇ ਇਨੀਸ਼ੀਏਟਿਵਸ ਨੇ ਜਿਹਦੇ ਅ, ਲਈ ਸਾਨੂੰ ਇਹ ਅਵਾਰਡ ਹੈ ਜਿਹੜਾ ਉਹ ਮਿਲਿਆ ਔਰ ਮੈਂ ਸਮਝਦਾ ਕਿ there is always room for improvement. ਆਉਣ ਵਾਲੇ ਸਮੇਂ ਦੇ ਵਿੱਚ ਇਹ ਦੂਜੇ ਤੋਂ ਪਹਿਲੇ ਨੰਬਰ ਤੇ ਆਈਏ, ਇਹ ਵੀ ਇਹਦੇ ਲਈ ਵੀ ਕੋਸ਼ਿਸ਼ਾਂ ਨੇ ਜਿਹੜੀਆਂ ਉਹ ਜਾਰੀ ਨੇ।
ਬਹੁਤ ਸਾਰੇ ਪਿੰਡਾਂ 'ਚ ਸੇਵਾ ਕੇਂਦਰ ਬੰਦ ਪਏ ਹੋਏ ਆ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਖੋਲ੍ਹੇ ਸੀ। ਕੋਈ ਸਟਰਕਚਰ ਚੇਂਜ ਕੀਤਾ ਹੈ ਜਾਂ ਕੀ ਇਸ਼ੂ ਉਹਨਾਂ ਦੇ ਬੰਦ ਹੋਣ ਦਾ?
ਦੇਖੋ, ਇਸ ਤਰ੍ਹਾਂ ਕਿ ਜਦੋਂ ਸੇਵਾ ਕੇਂਦਰ ਦਾ ਪ੍ਰ- ਅ, ਦਾ ਕਨਸੈਪਟ ਆਇਆ ਸੀਗਾ, ਉਹ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਸ- ਸਰਕਾਰ ਵੇਲੇ ਆਇਆ ਸੀਗਾ। ਉਦੋਂ ਉਹਨਾਂ ਨੇ ਤਕਰੀਬਨ ਤਕਰੀਬਨ ਅ, ਬਾਈ ਸੌ ਸੇਵਾ ਕੇਂਦਰ ਸੀਗਾ ਜਿਹੜਾ ਪੰਜਾਬ ਦੇ ਵਿੱਚ ਖੋਲ੍ਹ ਦਿੱਤਾ ਸੀਗਾ। ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਆਈ, ਉਹਨਾਂ ਨੇ ਉਹ ਸਬਸਟੈਂਸ਼ੀਅਲੀ ਰਿਡਿਊਸ ਕਰ ਦਿੱਤੇ ਸੀਗੇ, ਕਿਉਂਕਿ ਜਿੱਥੇ ਫੁੱਟਫਾਲ ਨਹੀਂ ਹੋਊਗੀ ਉਹਦਾ ਉਹ ਅਨਵਾਇਬਲ ਹੋ ਜਾਂਦਾ ਹੈ। ਸੋ ਉਹ ਘਟਦੇ ਘਟਦੇ ਅ, ਜਿਹੜਾ ਹੈਗਾ ਅੱਜ ਤਕਰੀਬਨ ਪੰਜ ਸੌ ਪੈਂਤੀ ਦੇ ਕਰੀਬ ਸੇਵਾ ਕੇਂਦਰ ਨੇ। ਜਿਹੜੇ ਤੁਸੀਂ ਉਹ ਪੁਰਾਣੀਆਂ ਬਿਲਡਿੰਗਾਂ ਦੀ ਗੱਲ ਕਰ ਰਹੇ ਹੋ, ਤਕਰੀਬਨ ਪੰਦਰਾਂ ਸਤਾਰਾਂ ਸੌ ਬਿਲਡਿੰਗਸ ਉਹ ਪਈਆਂ ਨੇ ਜਿਹੜੀਆਂ ਉਸ ਸਮੇਂ ਖੁੱਲੀਆਂ ਸੀਗੀਆਂ, ਪਰ ਬਾਅਦ ਦੇ ਵਿੱਚ ਕਿਉਂਕਿ ਉਹ ਕਾਂਗਰਸ ਸਰਕਾਰ ਨੇ ਬੰਦ ਕਰ ਦਿੱਤੀਆਂ ਸੀਗੀਆਂ, ਅਨਵਾਇਬਲ ਸੀਗੀਆਂ, ਇਸ ਕਰਕੇ ਉਹ ਬਿਲਡਿੰਗਸ, ਉਹ ਸੇਵਾ ਕੇਂਦਰ ਦਾ ਰੰਗ ਵੀ ਹੈਗਾ, ਉੱਪਰ ਫੱਟਾ ਵੀ ਸੇਵਾ ਕੇਂਦਰ ਦਾ ਸ਼ਾਇਦ ਲੱਗਿਆ ਹੋਵੇ ਕਿਸੇ ਪਿੰਡ ਦੇ ਵਿੱਚ, ਪਰ ਉਹ ਅਲੱਗ-ਅਲੱਗ ਕਿਉਂਕਿ ਸਾਡੀ ਯੂਸੇਜ ਦੇ ਨਹੀਂ ਸੀਗੇ ਉਹ। ਅਸੀਂ ਉਹ ਕੋਈ ਕੋਈ ਹੈਲਥ ਨੇ ਟੇਕ ਓਵਰ ਕਰ ਲਿਆ, ਕਿਤੇ ਮੁਹੱਲਾ ਕਲੀਨਿਕ ਖੁੱਲ੍ਹ ਗਿਆ, ਕਿਤੇ ਕੋਈ ਸਪੋਜ਼ ਪੰਚਾਇਤ ਉਹਨੂੰ ਯੂਜ਼ ਕਰਨ ਲੱਗੀ। ਸੋ ਇਸ ਤਰੀਕੇ ਹੋ ਸਕਦਾ ਕਿ ਖਾਲੀ ਵੀ ਪਏ ਹੋਣ, ਬਟ ਅਸੀਂ ਬਟ ਅਸੀਂ ਪਰ ਅਸੀਂ ਅਸੀਂ ਇਹਨੂੰ ਨਿਊਟਰਲਾਈਜ਼ ਕਰਨ ਦੇ ਲਈ ਅਸੀਂ ਇਹਨੂੰ ਅ, ਹਰ ਸੇਵਾ ਕੇਂਦਰ ਦੀ ਪਰਫਾਰਮੈਂਸ ਆਪਣੇ ਆਪ ਦੇ ਵਿੱਚ ਸਹੀ ਹੋਵੇ ਤੇ ਉਹ ਸੇਵਾ ਕੇਂਦਰ ਐਟਲੀਸਟ ਵੈਂਡਰ ਦੇ ਲਈ ਔਰ ਡਿਪਾਰਟਮੈਂਟ ਦੇ ਲਈ ਉਹ ਆਪਦੇ ਪੈਰਾਂ ਸਿਰ ਖੜਾ ਹੋਵੇ। ਅਸੀਂ ਅ, ਸਾਰੇ ਦੇ ਸਾਰੇ ਪੰਜਾਬ ਨੂੰ ਅਸੀਂ ਸਟੱਡੀ ਕਰਕੇ ਦੁਬਾਰਾ ਅਸੀਂ ਚੁਰੰਜਾ ਸੇਵਾ ਕੇਂਦਰ ਨੇ ਜਿਹੜੇ ਉਹ ਹੁਣ ਨਵੇਂ ਹੋਰ ਖੋਲ੍ਹਣ ਜਾ ਰਹੇ ਹਾਂ। ਜਿੱਥੇ ਕਿਤੇ ਸੀਟ ਦੀ ਐਡੀਸ਼ਨ ਦੀ ਜ਼ਰੂਰਤ ਹੋਏਗੀ, ਵੀ ਸਪੋਜ਼ ਫੁੱਟਫਾਲ ਫੁੱਟਫਾਲ ਵੱਧ ਹੈ ਪਰ ਸੀਟ ਘੱਟ ਹੈ, ਉੱਥੇ ਸੀਟ ਵਧਾ ਰਹੇ ਹਾਂ। ਤੇ ਜਿੱਥੇ ਸਪੋਜ਼ ਫੁੱਟਫਾਲ ਬਿਲਕੁਲ ਘੱਟ ਹੈ, ਇੱਕ ਬੰਦੇ ਨਾਲ ਸਰ ਸਕਦਾ, ਤਿੰਨ ਸੀਟਾਂ ਲੱਗੀਆਂ ਹੋਈਆਂ ਨੇ, ਸੋ ਉਹ ਅ, ਸੀਟਾਂ ਕਿਤੇ ਹੋਰ ਸ਼ਿਫਟ ਕਰ ਰਹੇ। ਸੋ ਇਹਦੀ ਸਾਰੀ ਰੈਸ਼ਨਲਾਈਜੇਸ਼ਨ ਹੈ ਜਿਹੜੀ ਉਹ ਉਹਦਾ ਪ੍ਰੋਸੈਸ ਚੱਲ ਰਿਹਾ ਤੇ with in next month, January and ਤੱਕ ਚੁਰੰਜਾ ਸੇ- ਨਵੇਂ ਸੇਵਾ ਕੇਂਦਰ ਨੇ ਜਿਹੜੇ ਉਹ ਹੋਰ ਖੁੱਲ੍ਹ ਜਾਣਗੇ।
ਅਰੋੜਾ ਸਾਹਿਬ, ਇੱਕ
ਹੋ ਰਹੀ ਉਸ ਨੂੰ, ਜੋ ਬਿਲਡਿੰਗ ਫਿਲਹਾਲ ਯੂਜ਼ ਨਹੀਂ ਹੋ ਰਹੀ ਹੈ, ਕਬਾੜ ਬਣ ਰਹੀ ਹੈ, ਉਸ ਨੂੰ ਰਿਕਵਰ ਕਰਨ ਦੀ ਕੋਸ਼ਿਸ਼ ਹੋਏਗੀ ਕਿਸੇ ਹੋਰ ਡਿਪਾਰਟਮੈਂਟ ਦੇ ਨਾਲ ਮਿਲ ਕੇ?
ਹਾਂਜੀ, ਉਹ ਆਲਰੇਡੀ ਅਸੀਂ ਡਿਪਟੀ ਕਮਿਸ਼ਨਰਸ ਨੂੰ ਅਸੀਂ ਕਨਵੇ ਕੀਤਾ ਹੋਇਆ ਹੈ ਕਿ ਤੁਸੀਂ ਸਾਰੇ ਕੰਸਰਨ, ਕਿਸੇ ਨੂੰ ਹੈਲਥ ਨੂੰ ਚਾਹੀਦਾ, ਐਜੂਕੇਸ਼ਨ ਲਈ ਚਾਹੀਦਾ, ਆਂਗਣਵਾੜੀ ਲਈ ਚਾਹੀਦਾ, ਪੰਚਾਇਤ ਘਰ ਲਈ ਚਾਹੀਦਾ, ਵੀ ਜਿਹੜੇ ਐਜ਼ ਆਫ ਡੇਟ ਸਾਡੇ ਨਹੀਂ ਯੂਸੇਜ ਦੇ ਵਿੱਚ ਹੈਗੇ ਤੇ ਨਾ ਹੀ ਉੱਥੇ ਇੰਨਾ ਪੋਟੈਂਸ਼ੀਅਲ ਹੈ ਕਿ ਆਉਣ ਵਾਲੇ ਦਿਨਾਂ 'ਚ ਉੱਥੇ ਸੇਵਾ ਕੇਂਦਰ ਖੋਲੀਏ। ਬਹੁਤ ਸਾਰੇ ਇਹੋ ਜਿਹੇ ਨੇ ਜਿੱਥੇ ਅਸੀਂ ਆਮ ਆਦਮੀ ਕਲੀਨਿਕ ਨੇ ਉਹ ਖੋਲ ਦਿੱਤੇ। ਸੋ ਇਹ ਡਿਸੀਜਨ ਮੇਕਿੰਗ ਹੈ ਸਾਰੀ ਸਾਰੀ ਅਸੀਂ ਡੀਸੈਂਟਰਲਾਈਜ਼ ਕਰਕੇ ਅਸੀਂ ਡਿਪਟੀ ਕਮਿਸ਼ਨਰ ਨੂੰ ਆਲਰੇਡੀ ਕਨਵੇ ਕੀਤਾ ਹੋਇਆ।
ਅਰੋੜਾ ਸਾਹਿਬ, ਪੀਆਈਐਲ ਪੀਆਈਐਲ ਹਾਈ ਕੋਰਟ 'ਚ ਇੱਕ ਪੀਆਈਐਲ ਪਾਈ ਗਈ ਸੀਗੀ।
ਹਾਂਜੀ,
ਉਹਦੇ ਵਿੱਚ ਖਾਸ ਤੌਰ ਤੇ ਕਿਹਾ, ਜਿਵੇਂ ਤੁਸੀਂ ਕਿਹਾ ਕਿ ਬਿਲਡਿੰਗਸ ਜਿਹੜੀਆਂ ਕਿ ਇਸ ਤਰ੍ਹਾਂ ਪਈਆਂ ਨੇ ਖਾਲੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਕੰਜ਼ਿਊਮਰ ਕੋਰਟਸ ਜਿਹੜੇ ਹੁੰਦੇ ਨੇ, ਕੰਜ਼ਿਊਮਰ ਕੋਰਟਸ ਜਿਹੜੇ ਹੁੰਦੇ ਨੇ, ਕੰਜ਼ਿਊਮਰ ਕੋਰਟਸ ਜਿਹੜੇ ਨੇ,
ਸੌਰੀ, ਹਾਂ
ਵੀ ਉਹਨਾਂ ਕੋਲ ਸਟਰਕਚਰ ਨਹੀਂ ਹੈਗਾ ਜੀ ਆਪਣਾ।
ਉਹਨਾਂ ਕੋਲ ਬਿਲਡਿੰਗਸ, ਉਹਨਾਂ ਕੋਲ ਸਟਰਕਚਰ ਨਹੀਂ ਹੈਗਾ। ਜਿੱਦਾਂ ਤੁਸੀਂ ਬਿਲਡਿੰਗ ਵੇਕੈਂਟ ਦੀ ਗੱਲ ਕਰ ਰਹੇ ਹੋ, ਪੀਆਈਐਲ ਪਾਈ ਹੈਗੀ ਹੈ ਕਿਸੇ ਵਕੀਲ ਨੇ, ਉਹ ਕਹਿੰਦੇ ਜੀ ਸਟਰਕਚਰ ਹੀ ਨਹੀਂ ਹੈਗਾ। ਮੀਨਸ ਕਿ ਉਹ ਟੁੱਟੀਆਂ ਛੱਤਾਂ, ਬਿਲਡਿੰਗਾਂ ਜਾਂ ਬਿਨਾਂ ਅਰਥਲੀ ਔਰ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਗਵਰਨਮੈਂਟ ਨੇ ਮੁਹੱਈਆ ਕਰਵਾਉਣੀਆਂ ਹੁੰਦੀਆਂ, ਇੱਕ ਸਟਰਕਚਰ ਦੇਣਾ ਹੁੰਦਾ ਹੈ, ਤੇ ਉਹ ਨਹੀਂ ਹੈਗਾ। ਕੀ ਇਹ ਜਿਹੜੇ ਬਿਲਡਿੰਗਸ ਸਰਪਲਸ ਤੁਹਾਨੂੰ ਲੱਗ ਰਹੀਆਂ ਨੇ ਜਾਂ ਵੇਕੈਂਟ ਨੇ, ਕੀ ਉਹ ਜਿਹੇ ਕਿਸੇ ਯੂਜ਼ ਚ ਆ ਸਕਦੀਆਂ?
ਨਹੀਂ ਮੈਡਮ, ਦੇਖੋ ਇਸ ਤਰ੍ਹਾਂ ਹੈ ਕਿ ਇਹ ਜਿਹੜੇ ਸਟਰਕਚਰ ਤੁਸੀਂ ਕਹਿੰਦੇ ਹੋ ਸੇਵਾ ਕੇਂਦਰ ਦੇ, ਇਹ ਛੋਟੇ ਛੋਟੇ ਸਟਰਕਚਰ ਨੇ, ਦੋ ਦੋ ਜਾਂ ਤਿੰਨ ਤਿੰਨ ਰੂਮ ਨੇ ਉਸ 'ਚ, ਉਹ ਵੀ ਛੋਟੇ ਨੇ। ਉਹ ਹੁਣ ਜਿਹੜੇ ਜਿਸ ਪਿੰਡ ਦੇ ਵਿੱਚ ਆਬਾਦੀ ਇੰਨੀ ਘੱਟ ਹੈ ਵੀ ਉੱਥੇ ਸੇਵਾ ਕੇਂਦਰ ਹੀ ਨਹੀਂ ਚੱਲ ਰਿਹਾ, ਉੱਥੇ ਕੋਰਟ ਕਚਹਿਰੀ ਕੀ ਚੱਲੂਗੀ? ਸੋ ਇਹ ਉਹਨਾਂ ਦੇ ਕੰਮ ਦਾ ਤਾਂ ਨਹੀਂ ਹੈ ਉੱਥੇ। ਉੱਥੇ ਇਹ ਹਾਂ ਤੁਹਾਡਾ ਪੰਚਾਇਤ ਘਰ ਖੁੱਲ ਸਕਦਾ ਹੈ, ਤੁਹਾਡਾ ਆਂਗਣਵਾੜੀ ਸੈਂਟਰ ਖੁੱਲ ਸਕਦਾ ਹੈ, ਤੁਹਾਡਾ ਉੱਥੇ ਸਕਿੱਲ ਦਾ ਕੋਈ ਸੈਂਟਰ ਖੁੱਲ ਸਕਦਾ ਹੈ, ਤੁਹਾਡਾ ਉੱਥੇ ਆਮ ਆਦਮੀ ਕਲੀਨਿਕ ਖੁੱਲ ਸਕਦਾ ਹੈ। ਸੋ ਉਹਨਾਂ ਪਰਪਸਿਸ ਦੇ ਲਈ ਤਾਂ ਯੂਜ਼ ਆ ਸਕਦਾ ਹੈ, ਪਰ definitely not for courts and all that. ਹਾਂਜੀ
Arora ਸਾਹਿਬ, ਕੱਲ ਇੱਕ ਵਾਰੀ ਫੇਰ ਸੁਰੱਖਿਆ ਦੇ ਉੱਤੇ ਬਹੁਤ ਵੱਡਾ ਸਵਾਲ, ਕੱਲ ਸੁਰੱਖਿਆ ਦੇ ਉੱਤੇ ਇੱਕ ਵਾਰੀ ਫੇਰ ਬਹੁਤ ਵੱਡਾ ਸਵਾਲ ਖੜਾ ਹੋ ਗਿਆ ਮੋਹਾਲੀ ਦੇ ਸੁਹਾਨਾ ਦੇ ਉਸ ਸਟੇਡੀਅਮ ਦੇ ਵਿੱਚ, ਜਿੱਥੇ ਸ਼ਾਇਦ ਹਜ਼ਾਰਾਂ ਲੋਕ ਮੌਜੂਦ ਸੀਗੇ।
ਹਾਂਜੀ।
ਸ਼ਾਇਦ ਸੁਰੱਖਿਆ ਦੇ ਕਰੜੇ ਪ੍ਰਬੰਧ ਸੀ, ਕਿਉਂਕਿ ਉੱਥੇ ਆਰਟਿਸਟ ਨੇ ਵੀ ਆਉਣਾ ਸੀਗਾ, ਕਬੱਡੀ ਪਲੇਅਰ ਵੀ ਉੱਥੇ ਮੌਜੂਦ ਸੀਗੇ। ਉੱਥੇ ਆ ਕੇ ਸ਼ਰੇਆਮ ਤਿੰਨ ਗੈਂਗਸਟਰਸ ਜਿਹੜੇ ਨੇ ਇੱਕ ਕਬੱਡੀ ਪ੍ਰਮੋਟਰ ਦਾ ਕਤਲ ਕਰਕੇ ਉੱਥੋਂ ਫਰਾਰ ਹੋਣ ਚ।